ਦਿਨ ਦਿਹਾੜੇ, ਦਿਨ ਦਿਹਾੜੇ ਦੋਸਤੋ, ਦਿਨ ਦਿਹਾੜੇ ਐਡੀ ਵੱਡੀ ਵਾਰਦਾਤ ਹੋਈ ਆਪਣੀ Motor ਤੇ, ਤੂੰ ਐ ਪਿਆ। ਕਿੰਨਾ ਚਿਰ ਖਾ ਲੂਗਾ ਚੋਰੀਆਂ ਠੱਗੀਆਂ ਕਰ ਕਰਕੇ?
ਠੱਗੀਆਂ ਚੋਰੀ ਕਰਕੇ ਕਿੰਨਾ ਚਿਰ।
ਤੇ ਹੁਣ ਇੱਕ ਉਹ ਇਸ ਕੇਸ ਦੇ ਵਿੱਚ ਨਵਾਂ ਮੋੜ ਆਇਆ, ਤੁਹਾਨੂੰ ਦੱਸਦੇ ਆ। ਉਹਨਾਂ ਦਾ ਮੁੱਦਾ ਹੀ ਇਹ ਸੀ, ਟਾਰਗੇਟ ਹੀ ਉਹ Motor ਸੀ ਇਕੱਲੀ। ਇਹ ਜਾਂ ਤਾਂ ਹੁਣ ਕਿਸੇ ਭੇਤੀ ਬੰਦੇ ਦਾ ਕੰਮ ਆ, ਦੇਖੋ।
ਲੋਕਾਂ ਨੇ ਪੱਟ ਤੇ ਇੱਥੇ।
ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel ਦੇ ਉੱਤੇ ਇੱਕ ਵਾਰ ਫਿਰ ਤੋਂ। ਸੋ ਉਮੀਦ ਕਰਦਾ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਵਧੀਆ ਹੋਵੋਗੇ, ਖੁਸ਼ ਹੋਵੋਗੇ। ਪਰ ਆਪਾਂ ਅੱਜ ਖੁਸ਼ ਨਹੀਂ ਹੈਗੇ। ਆਪਾਂ ਆਏ ਆ Motor ਤੇ ਆਪਣੀ ਤੇ Motor ਤੇ ਬੜਾ ਵੱਡਾ ਨੁਕਸਾਨ ਹੋ ਗਿਆ ਦੋਸਤੋ ਕੱਲ ਦਿਨ ਦਿਹਾੜੇ, ਦਿਨ ਦਿਹਾੜੇ ਦੋਸਤੋ, ਦਿਨ ਦਿਹਾੜੇ। ਕੋਈ ਐ ਰਾਤ ਦੇ ਹਨੇਰੇ 'ਚ ਨਹੀਂ, ਕੁਛ ਨਹੀਂ, ਐਡੀ ਵੱਡੀ ਵਾਰਦਾਤ ਹੋਈ ਆਪਣੀ Motor ਤੇ, ਤੂੰ ਐ ਪਿਆ। ਸੋ Motor ਤੇ ਦੋਸਤੋ ਬਹੁਤ ਵੱਡਾ ਨੁਕਸਾਨ ਹੋ ਗਿਆ ਰਾਤ Motor ਤੇ, ਰਾਤ ਨਹੀਂ ਕੱਲ ਦਿਨੇ, ਕੱਲ ਸਵੇਰੇ ਅਸੀਂ ਆਏ ਆ, ਬਿਲਕੁਲ ਠੀਕ ਠਾਕ ਸੀ ਮਾਹੌਲ, ਚੰਗਾ ਭਲਾ ਰੋਟੀ ਖਾ ਕੇ ਸੁੱਤਾ। ਕੱਲ ਸਵੇਰੇ ਵਧੀਆ ਸੀ ਸਿਸਟਮ, ਸ਼ਾਮ ਨੂੰ ਅਸੀਂ ਦੁਬਾਰੇ ਆਏ ਤੇ ਦੁਬਾਰੇ ਜਦੋਂ ਆਏ ਤਾਂ ਦੇਖੋ ਦੋਸਤੋ ਕਿ ਚੋਰਾਂ ਨੇ ਭੋਰਾ ਹੀ ਰਹਿਮ ਨਹੀਂ ਕੀਤਾ, ਕੇਬਲ ਲੈ ਗਏ ਵੱਢ ਕੇ। ਦੱਸੋ ਕੀ ਕਰੀਏ, ਕਿੱਥੇ ਜਾਊ, ਕਿੰਨਾ ਚਿਰ ਖਾ ਲੂਗਾ ਚੋਰੀਆਂ ਠੱਗੀਆਂ ਕਰ ਕਰਕੇ।
ਠੱਗੀਆਂ ਚੋਰੀ ਕਰਕੇ ਕਿੰਨਾ ਚਿਰ। ਮੈਂ ਤਾਂ ਚੋਰ ਵੀਰਾਂ ਨੂੰ ਇਹੀ ਬੇਨਤੀ ਕਰਦਾ ਵੀ ਚੱਲ ਤਾਰ ਤਾਂ ਲੈ ਜਾਓ, ਕੋਈ ਗੱਲ ਨਹੀਂ, ਨੁਕਸਾਨ ਹੋ ਗਿਆ ਨਾ ਬਾਈ ਬਣ ਕੇ ਜੋੜ ਵਾਸਤੇ ਛੱਡਿਆ ਕਰੋ।
ਹਾਂ, ਜੋੜ ਵਾਸਤੇ ਛੱਡ ਜਾਓ, ਇੱਟ ਉੱਟ ਧਰ ਕੇ ਤੇ ਛੱਡ ਜਾਂਦੇ, ਦੱਸ ਕੀ ਘਟ ਜਾਂਦਾ, ਉਹੀ ਤਾਂ ਗੱਲ ਆ।
ਆ ਹੁਣ ਗੇੜੀ ਪਾਉਣੀ ਪਊਗੀ, ਬਾਕੀ ਜਿਹੜਾ 2-4 ਹਜ਼ਾਰ ਦਾ ਨੁਕਸਾਨ ਹੋ ਗਿਆ ਉਹ ਤਾਂ ਗੱਲ ਵੱਖਰੀ ਹੈ, ਉਹਦੀ ਤਾਂ ਚੱਲ ਹੋਣਾ ਹੀ ਆ।
ਚਲੋ ਉਹ ਤਾਂ ਹੁਣ ਖਾਧੀ ਦੀ ਕੜੀ। ਤੇ ਆਹ ਦੇਖ ਲਓ ਦੋਸਤੋ, ਇੱਧਰ ਨੁਕਸਾਨ ਤੇ ਨੁਕਸਾਨ ਹੋਈ ਜਾਂਦਾ, ਇੱਧਰ ਅਮਰੂਦ ਸਾਰੀ ਤੋੜ ਤੋੜ ਕੇ ਸੁੱਟ ਤੇ ਤੋਤਿਆਂ ਨੇ, ਕੀ ਕਰੀਏ।
ਇੱਧਰ ਅਮਰੂਦ ਕਰ ਗਏ।
ਕਿਉਂ ਖਾਨਾ ਤੂੰ ਇਹਨੇ ਅਮਰੂਦ
ਹੋਰ ਯਾਰ।
ਤੋਤਾ ਭਾਜੀ?
ਮੈਂ ਤਾਂ ਬੁਖਾਰ ਹੋਇਆ ਪਿਆ।
ਕੀ ਕਰੀਏ, ਬੁਖਾਰ ਹੋ ਗਿਆ ਯਾਰ, ਬੁਖਾਰ ਤਾਂ ਚੜ੍ਹਨਾ ਹੀ ਆ। ਦੇਖ ਲਓ ਕੇਬਲ ਲੈ ਕੇ ਵੱਢ ਕੇ, ਦੱਸੋ ਕੀ ਕਰੀਏ, ਬੰਦਾ ਕੀ ਕਰੂਗਾ ਯਾਰ ਬੰਦਾ, ਦੁਨੀਆਦਾਰੀ ਭਾਈ ਕੀ ਕਰੀਏ। ਅਸੀਂ ਤਾਂ ਪੰਜਾਬ ਸਰਕਾਰ ਨੂੰ ਇਹੀ ਬੇਨਤੀ ਕਰਾਂਗੇ ਵੀ ਛੇਤੀ ਤੋਂ ਛੇਤੀ ਸਾਡਾ ਕੋਈ ਹੱਲ ਕੀਤਾ, ਸਾਨੂੰ ਮੁਆਵਜ਼ਾ ਦਿੱਤਾ ਜਾਵੇ, ਹਨਾ। ਇਸ ਚੀਜ਼ ਦਾ ਹੁਣ ਕੱਢਣੀ ਪਊਗੀ। ਦੇਖੋ Motor ਦੇਖਦੇ ਹਾਂ ਕਿੰਨੀ ਕੁ ਲੈ ਕੇ ਵੱਢ ਕੇ, ਤਾਂ ਜੋੜ ਨੂੰ ਵੀ ਨਹੀਂ ਛੱਡ ਕੇ ਗਏ ਚੰਦਰੇ। ਬਾਹਲਾ ਯਾਰ ਦੁਨੀਆ ਨਾ ਹੋਰ ਹੀ ਲੈਵਲ ਦੀ ਹੋ ਗਈ। ਸੋ ਦੋਸਤੋ ਘਾਟੇ ਵਾਧੇ ਦੇਖੋ ਜ਼ਿੰਦਗੀ ਚੱਲਦੀ ਰਹਿੰਦੇ ਆ, ਹਨਾ, ਆਪਾਂ ਨੂੰ ਪਤਾ ਹੀ ਹੈ ਸਾਰਿਆਂ ਨੂੰ। ਸੋ ਮੈਨੂੰ ਲੱਗਦਾ ਵੀ ਆਪਾਂ ਨੂੰ ਦਿਲ ਨਹੀਂ ਛੋਟਾ ਕਰਨਾ ਚਾਹੀਦਾ। ਵੈਸੇ ਐਡਾ ਕੋਈ ਨੁਕਸਾਨ ਹੋਇਆ ਵੀ ਨਹੀਂ ਜਿੱਡੀਆਂ ਮੈਂ ਗੱਲਾਂ ਦੀ ਹੈ ਨਾ, ਪਰ ਵੈਸੇ ਮੈਂ ਗੱਲ ਕਰ ਰਿਹਾ ਵੀ ਜਿਵੇਂ ਮੈਂ ਨਾ ਤੁਹਾਨੂੰ ਇੱਕ ਗੱਲ ਦੱਸਦਾ ਵੀ ਮੈਂ ਕੱਲ੍ਹ ਵੀ ਇਸ ਆਪਣਾ ਵਲੌਗ ਆਪਾਂ ਬਣਾਉਣ ਦੀ ਟਰਾਈ ਕੀਤੀ। ਕਈ ਵਾਰ ਹੁੰਦਾ ਐਵੇਂ ਵੀ ਨਹੀਂ ਬਣਦਾ ਕੁਛ, ਹੈ ਨਾ, ਹਮੇਸ਼ਾ ਆਪਾਂ ਐਵੇਂ ਹਾਈ ਮੂਡ 'ਚ ਨਹੀਂ ਰਹਿ ਸਕਦੇ। ਅਤੇ ਕੱਲ੍ਹ ਆਪਣਾ ਉਹ ਦਿਨ ਨਹੀਂ ਸੀਗਾ। ਸੋ ਪਰ ਮੈਨੂੰ ਲੱਗਿਆ ਵੀ ਯਾਰ ਮੈਂ ਬਣਾਵਾਂ, ਮੈਂ ਥੋੜ੍ਹਾ ਜਿਹਾ ਟਰਾਈ ਕੀਤੀ ਬਣਾਉਣ ਦੀ, ਹੈ ਨਾ। ਪਰ ਜਿਹੜੀ ਚੀਜ਼ ਨੈਚੁਰਲੀ ਹੁੰਦੀ ਆ, ਜਿਹੜੇ ਫਲੋ ਦੇ ਵਿੱਚ ਚੀਜ਼ ਜਾਂਦੀ ਆ, ਉਹ ਫਲੋ 'ਚ ਹੀ ਜਾਂਦੀ ਆ। ਮਤਲਬ ਮੈਂ ਇਹ ਕਹਿਣਾ ਚਾਹੁੰਦਾ ਵੀ ਆਪਾਂ ਕਰਾਂਗੇ ਉਹ ਵੀ, ਐਵੇਂ ਨਹੀਂ ਵੀ ਮੈਂ ਹਮੇਸ਼ਾ ਆਹੀ ਚੀਜ਼ਾਂ ਕਰਦਾ ਰਹੂੰਗਾ ਜਾਂ ਹੁੰਦੇ ਆ, ਮਤਲਬ ਕੋਈ ਵੀ ਕ੍ਰੀਏਟਿਵ ਬੰਦਾ, ਜਿਵੇਂ ਆਪਾਂ ਕਹਿ ਲਈਏ, ਚਲੋ ਮੈਂ ਆਪਦੀ ਗੱਲ ਨਹੀਂ ਕਰਦਾ, ਪਰ ਵੈਸੇ ਕੋਈ ਰਾਈਟਰ ਆ ਜਾਂ ਕੋਈ ਕੁਛ ਵੀ ਆ ਨਾ, ਕੋਈ ਕੰਟੈਂਟ ਕ੍ਰੀਏਟਰ ਵੀ ਆ ਚਾਹੇ, ਤਾਂ ਹਰ ਬੰਦਾ ਕੋਈ ਵੀ ਕ੍ਰੀਏਟਿਵ ਫੀਲਡ ਦੇ ਵਿੱਚ ਜੇ ਕੋਈ ਬੰਦਾ ਗਾ ਤਾਂ ਉਹਦਾ ਕਿਤੇ ਨਾ ਕਿਤੇ ਜਾ ਕੇ ਕ੍ਰੀਏਟਿਵ ਬਲੋਕ ਆਉਂਦਾ ਹੀ ਆਉਂਦਾ, ਹੈ ਨਾ। ਮਤਲਬ ਮੈਂ ਆਪਦੀ ਗੱਲ ਨਹੀਂ ਕਰ ਰਿਹਾ, ਮੈਂ ਵੈਸੇ ਤੁਹਾਨੂੰ ਦੱਸਦਾ ਵੀ ਹਰੇਕ ਫੀਲਡ ਦੇ ਵਿੱਚ ਕਿਤੇ ਨਾ ਕਿਤੇ ਜਾ ਕੇ ਬੰਦੇ ਨੂੰ ਐਵੇਂ ਲੱਗਦਾ ਵੀ ਯਾਰ ਮੈਂ ਅੱਜ ਇਹ ਕੰਮ ਮੈਥੋਂ ਹੋ ਨਹੀਂ ਪਾ ਰਿਹਾ, ਜਿਹਦੇ 'ਚ ਉਹ ਸਹੀ ਵੀ ਆ, ਪਰ ਜਿਹੜਾ ਉਹਨੂੰ ਆਉਂਦਾ ਉਹਨੇ ਬਹੁਤ ਵਾਰ ਕੀਤਾ ਪਹਿਲਾਂ, ਪਰ ਫਿਰ ਵੀ ਕਈ ਵਾਰ ਬੰਦੇ ਨੂੰ ਐਵੇਂ ਹੋ ਜਾਂਦਾ ਵੀ ਯਾਰ ਅੱਜ ਹੋ ਨਹੀਂ ਰਿਹਾ ਨਾ ਸਿਸਟਮ। ਸੋ ਹੋਇਆ ਉਵੇਂ ਆਪਣੇ ਨਾਲ ਕੱਲ੍ਹ ਤੇ, ਪਰ ਅੱਜ ਆਪਾਂ ਬਣਾ ਰਹੇ ਹਾਂ, ਜੇ ਬਣਾ ਰਹੇ ਹਾਂ ਤਾਂ ਹੀ ਤੁਸੀਂ ਦੇਖ ਰਹੇ ਹੋ। ਹਾਂਜੀ, ਅਮਰੂਦ ਦੇਖ ਰਹੇ ਸੀ, ਲੱਭ ਰਿਹਾ ਮੁੰਡਾ ਆਪਣਾ ਯਾਰ, ਅਮਰੂਦ ਹੀ ਨਹੀਂ ਲੱਭਿਆ ਕੋਈ। ਉੱਧਰ ਤੁਹਾਨੂੰ ਦਿਖਾਇਆ ਪਹਿਲਾਂ ਵੀ, ਉੱਧਰ ਨੁਕਸਾਨ ਦੂਜਾ ਹੋ ਗਿਆ। ਤੋਤੇ ਬਹੁਤ ਆ ਨਾ ਇੱਥੇ, ਕਾਟੋਆਂ ਤੋਤੇ।
ਪਹਿਲਾਂ ਅੰਬ ਜ਼ਿਆਦਾ ਜਲੂਸ ਕੱਢਦੇ ਨੇ।
ਹਾਂ, ਅੰਬ ਆ ਇੱਧਰ, ਅੰਬ ਦਾ ਵੀ ਪਹਿਲਾਂ ਅੰਬ ਵੀ ਨਹੀਂ ਕੋਈ ਖਾਣ ਨੂੰ ਮਿਲਿਆ, ਉਹ ਵੀ ਐਂ। ਆਹ ਅੰਗੂਰ ਆ, ਆਹ ਅੰਗੂਰਾਂ ਦੀ ਵੇਲ ਆ ਦੇਖੋ। ਆਹ ਤੋਰੀ ਲੱਗੀ ਹੋਈ ਆ ਓਏ। ਦੋਸਤੋ, ਇੱਕ ਨਾ ਜਿਹੜਾ ਆਪਾਂ ਕੇਸ ਅੱਜ ਕੇਸ ਤੇ ਡਿਸਕਸ ਕਰ ਰਹੇ ਹਾਂ, Motor ਤੇ ਆਪਣੀ ਤੇ ਜਿਹੜੀ ਕੇਬਲ ਪੱਟ ਕੇ ਲੈ ਗਿਆ ਕੋਈ, ਵੱਢ ਕੇ ਲੈ ਗਿਆ ਸੌਰੀ। ਤੇ ਹੁਣ ਇੱਕ ਉਹ ਇਸ ਕੇਸ ਦੇ ਵਿੱਚ ਨਵਾਂ ਮੋੜ ਆਇਆ, ਤੁਹਾਨੂੰ ਦੱਸਦੇ ਹਾਂ। ਇਨਵੈਸਟੀਗੇਸ਼ਨ ਦੇ ਦੌਰਾਨ ਸਾਡੇ ਲਈ ਇੱਕ ਬੜੀ ਹੀ ਹੈਰਾਨੀਜਨਕ ਸਾਨੂੰ ਕਲੂ ਮਿਲਿਆ। ਉਹ ਇਹ ਮਿਲਿਆ ਵੀ ਦੇਖੋ, ਉਹ ਆਪਣੀ Motor ਆ ਸਾਹਮਣੇ, ਮਤਲਬ ਨੀਅਰਲੀ 100-200 ਮੀਟਰ ਤੇ ਉਹ Motor ਆ, 100 ਮੀਟਰ ਹੀ ਆ, 200 ਵੀ ਨਹੀਂ ਹੈਗੀ, 100 ਮੀਟਰ ਤੇ Motor ਆ ਇਹ। ਤੇ 100 ਮੀਟਰ ਅੱਗੇ ਆ Motor ਹੈ। ਆਹ Motor ਦੀ ਕੇਬਲ ਦੇਖੋ ਦੋਸਤੋ, ਸਾਹਮਣੇ ਪਈ ਆ, ਸਿੱਧੀ ਸਿੱਧੀ ਪਈ ਆ। ਹੁਣ ਅਸੀਂ ਇਹ ਨਹੀਂ ਕਹਿ ਰਹੇ ਵੀ ਇਹ ਕਿਉਂ ਨਹੀਂ ਵੱਢ ਕੇ ਲੈ ਗਏ, ਪਰ ਮੁੱਦਾ ਇਹ ਆਪਣਾ ਵੀ ਇਹ ਜੇ ਸਾਹਮਣੇ ਪਈ ਆ, ਇਹਨੂੰ ਛੱਡ ਗਏ। ਉਹ ਆਪਣੀ ਥੱਲੇ ਦੱਬੀ ਹੋਈ ਸੀ ਇੱਟਾਂ ਦੇ ਵਿੱਚ, ਉਹਨੂੰ ਪੱਟ ਕੇ ਲੈ ਗਏ। ਕਮਾਲ ਦੀ ਗੱਲ ਨਹੀਂ ਹੈ? ਦੇਖੋ ਵੀ ਜੇ ਕੋਈ ਇਹ ਚੀਜ਼, ਜਾਂ ਤਾਂ ਫਿਰ ਦੇਖੋ ਇਹ ਹੈਗਾ ਗੱਲ ਵੀ ਆਪਣੀ Motor ਤੋਂ ਹੀ ਸਿਰਫ ਉਹ ਵੱਢਣ ਆਏ ਸੀ। ਉਹਨਾਂ ਦਾ ਮੁੱਦਾ ਹੀ ਇਹ ਸੀ, ਟਾਰਗੇਟ ਹੀ ਉਹ Motor ਸੀ ਇਕੱਲੀ, ਉੱਥੋਂ ਉਹਨਾਂ ਨੇ ਵੱਢਣੀ ਸੀ ਕੇਬਲ ਤੇ ਕੇਬਲ ਵੱਢ ਕੇ ਉਹਨਾਂ ਨੇ ਨੁਕਸਾਨ ਕਰਕੇ ਜਾਣਾ ਸੀ। ਨੁਕਸਾਨ ਚਲੋ ਪੈਸਿਆਂ ਵੱਲੋਂ ਤਾਂ ਥੋੜ੍ਹਾ ਹੀ ਹੁੰਦਾ, ਪਰ ਹੈਰਾਨੀ ਜ਼ਿਆਦਾ ਹੋ ਜਾਂਦੀ ਹੈ ਨਾ। ਹੁਣ ਦੇਖੋ, ਅੱਜ ਆਹ Motor ਚੱਲੀ ਜਾਂਦੀ ਆਪਣੀ, ਖੜ੍ਹੀ ਆ। ਹੁਣ ਜਦੋਂ ਨੂੰ ਆਪਾਂ ਤਾਰ ਵਗੈਰਾ ਪਾ ਕੇ ਚਲਾਵਾਂਗੇ, ਉਦੋਂ ਨੂੰ Motor ਲਾਈਟ ਭੱਜਣ ਦਾ ਟਾਈਮ ਹੋ ਜੂ। ਸੋ ਹੈਰਾਨੀ ਜਿਹੜੀ, ਹੁਣ ਆਪਾਂ ਤਿੰਨ ਜਾਣੇ ਅਸੀਂ ਕੰਮ ਕੁੰਮ ਛੱਡ ਕੇ ਇੱਥੇ ਲੱਗੇ ਹੋਏ ਆ, ਹੈ ਨਾ, ਦੋ ਬੰਦੇ ਅਸੀਂ ਤਾਰ ਲੈਣ ਭੇਜੇ ਆ। ਸੋ ਐਵੇਂ ਕਰਕੇ ਵੀ ਹੈਰਾਨੀ ਜ਼ਿਆਦਾ ਹੋ ਜਾਂਦੀ ਆ ਰੈਦਰ ਦੈਨ ਕਿ ਨੁਕਸਾਨ।
ਪਰ ਇਹ ਜਾਂ ਤਾਂ ਹੁਣ ਕਿਸੇ ਭੇਤੀ ਬੰਦੇ ਦਾ ਕੰਮ ਆ ਦੇਖੋ, ਹਨਾ, ਭੇਤੀ ਬੰਦੇ ਦਾ ਕੰਮ। ਹੁਣ ਦੇਖੋ, ਜਾਂ ਤਾਂ ਬੂਟਾ ਆਇਆ ਭਾਈ ਇੱਥੇ, ਜਿੱਦਣ ਅਸੀਂ ਪਹਿਲਾਂ ਉਹ ਪਾਈ ਹੈ, ਥੋੜ੍ਹੇ ਦਿਨ ਪਹਿਲਾਂ ਹੀ Motor ਖਰਾਬ ਹੋ ਗਈ ਸੀ, Motor ਰਿਪੇਅਰ ਕਰਾ ਕੇ ਪਾਈ ਆ। ਜਿੱਦਣ Motor ਰਿਪੇਅਰ ਕਰਕੇ ਆਪਾਂ ਦੁਬਾਰੇ ਪਾਈ ਆ, ਉਦਣ ਬੂਟਾ ਆਇਆ ਸੀ ਸਾਡੇ ਨਾਲ ਬਾਈ। ਜਾਂ ਤਾਂ ਫਿਰ ਇਹ ਬੂਟੇ ਦਾ ਕੰਮ ਆ, ਜਾਂ ਫਿਰ ਚਾਚਾ ਵੀ ਉਦਣ ਆਇਆ ਸੀਗਾ, ਚਾਚੇ ਨੂੰ ਵੀ ਪਤਾ ਸੀ ਵੀ ਹਾਂ ਐਂ ਕਰਕੇ ਇੱਥੋਂ ਐਂ ਕੇਬਲ ਆ, ਜਾਂ ਫਿਰ ਭਾਈ ਇਹ ਚਾਚੇ ਦਾ ਕੰਮ ਆ। ਤੇ ਦੇਖਦੇ ਹਾਂ ਬਾਕੀ। ਚਲੋ ਇਹ ਤਾਂ ਸ਼ੁਗਲ ਮੇਲੇ ਦੀਆਂ ਗੱਲਾਂ ਨੇ, ਜਿਹਨੇ ਲੈਣੀ ਸੀ, ਜਿਹਦੇ ਕਰਮਾਂ 'ਚ ਹੈਗੀ ਸੀ, ਲੈ ਗਿਆ ਅਗਲਾ। ਹੁਣ ਆਪਾਂ ਆਪਦਾ ਪੱਕਾ ਇੰਤਜ਼ਾਮ ਕਰ ਦਾਂਗੇ। ਹੁਣ ਆਪਾਂ ਥੱਲੇ ਹੋਰ ਡੂੰਘਾ ਦੱਬ ਕੇ ਕੇਬਲ ਨੂੰ ਉੱਪਰ ਆਪਾਂ ਬਜਰੀ ਪਾ ਦੇਣੀ ਆ, ਪੱਕਾ ਕੰਮ ਹੀ ਕਰ ਦੇਣਾ, ਪੱਕਾ ਪੈਂਚਰ ਹੀ ਲਾ ਦੇਣਾ, ਪੱਕਾ ਪੈਂਚਰ। ਲਓ ਬਾਬਿਓ, ਹੁਣ ਆਪਾਂ ਡੂੰਘੀ ਇਹ Motor ਤੇ ਕੇਬਲ ਜਿਹੜੀ ਆਪਾਂ ਡੂੰਘੀ ਦੱਬ ਦੇਣੀ ਆ। ਡੂੰਘੀ ਕਰਕੇ ਨਾ ਥੱਲੇ ਪਾਈਪ ਪਾ ਕੇ, ਪਾਈਪ ਦੇ ਵਿੱਚ ਦੀ ਕੇਬਲ ਲੰਘਾ ਕੇ ਉੱਤੇ ਆਪਾਂ ਬਜਰੀ ਸੀਮੈਂਟ ਪਾ ਕੇ ਐਨ ਪੱਕਾ ਕੰਮ ਕਰ ਦੇਣਾ। ਕਿਉਂਕਿ ਇਹ ਜਿਹੜੇ ਚੋਰ ਹੁੰਦੇ ਨੇ ਨਾ, ਇਹ ਬਾਹਲੇ ਮਿਹਨਤੀ ਨਹੀਂ ਹੁੰਦੇ। ਮਤਲਬ ਉਵੇਂ ਮਿਹਨਤੀ ਹੁੰਦੇ ਨੇ ਦੇਖੋ ਵੀ ਰਾਤ ਨੂੰ ਉੱਠ ਕੇ ਜਾਂਦੇ ਨੇ, ਇਹ ਤਾਂ ਚਲੋ ਦਿਨ ਦਿਹਾੜੀ ਹੋ ਗਿਆ ਕੰਮ, ਪਰ ਵੈਸੇ ਤਾਂ ਮਿਹਨਤੀ ਹੁੰਦੇ ਨੇ ਉਸ ਹਿਸਾਬ ਨਾਲ, ਰਾਤਾਂ ਨੂੰ ਵਿਚਾਰੇ ਜਾਗ ਜਾਗ ਕੇ ਮਿਹਨਤਾਂ ਕਰਦੇ ਨੇ। ਪਰ ਜਿਹੜੀ ਇਹ ਚੀਜ਼ ਆ ਐਵੇਂ ਮੰਨ ਲਓ ਜੇ ਉਹ ਆ ਵੀ ਜਾਣ ਨਾ, ਤਾਂ ਇਹ ਇਤਿਹਾਸ ਦੇ ਵਿੱਚ ਦੇਖਿਆ ਗਿਆ ਪੈਟਰਨ ਜਿਹੜਾ ਚੋਰਾਂ ਦਾ ਵੀ, ਮਨੀ ਹੀਸਟ ਵਾਂਗੂ ਜਿਹੜੇ ਇਹ ਚੋਰਾਂ ਨੇ ਇਹਨਾਂ ਦਾ ਵੀ ਗੈਂਗ ਤਕੜਾ ਹੁੰਦਾ। ਸੋ ਵਿਚਾਰਿਆਂ ਦੇ ਸਿਗਨੇਚਰ ਸਿਗਨੂਚਰ ਮੁੱਕੇ ਹੋਣਗੇ, ਇਸ ਕਰਕੇ ਜੇ ਉਹਨਾਂ ਨੂੰ ਐਵੇਂ ਦਿਖ ਜੇ ਨਾ ਵੀ ਇਹ ਜ਼ਿਆਦਾ ਡੂੰਘਾ ਕੰਮ ਵੀ ਮਿਹਨਤ ਵਾਲਾ ਜ਼ਿਆਦਾ ਕੰਮ, ਫੇਰ ਨਹੀਂ ਉਹ ਕਰਦੇ, ਫੇਰ ਉਹ ਗਾਂਹ ਲੰਘ ਜਾਂਦੇ। ਇਸ ਕਰਕੇ ਆਪਾਂ ਅੱਜ ਇਹ ਫੈਸਲਾ ਲੈ ਲਿਆ ਫਿਰ ਵੀ ਹੁਣ ਪੱਕਾ ਹੀ ਕੰਮ ਕਰ ਦਈਏ।
ਇੱਕ ਵਾਰ ਉਹਦਾ ਕਢਾ ਦੇ, ਇੱਕ ਨੂੰ ਦਾ ਕੀ ਹੁੰਦਾ?
ਥੋੜੇ ਜਿਹੇ ਮੰਗ ਨੂੰ ਕਰ ਲੈ ਤਾਂ ਬਾਹਲੀ ਵਧੀਆ ਗੱਲ ਆ।
ਤਾਰ ਤੂਰ ਨਾ ਵੱਢ ਦੇਵੇ।
ਤਾਰ ਇਕੱਠੀ ਵੀ ਹੋਊ ਨਾ ਫਿਰ ਭੈਣ ਨੂੰ।
ਜਮਾ ਵਿੱਚ ਪੂਰੀ ਸੂਰੀ ਹੋਣੀ ਹੁੰਦੀ ਹੈ। ਹੱਥ ਪਰਾਂ ਕੱਢ ਲਾ।
ਕੋਈ ਚੱਕ ਮੇਰੇ। ਆਹ ਰੱਸੀ ਨਾ ਆਪਾਂ ਬਾਹਰਲੇ ਪਾਸੇ ਬੰਨ੍ਹ ਕੇ ਰੱਖਾਂਗੇ, ਇਹਦੇ ਨਾਲ ਹੀ ਬੰਨ੍ਹਦੇ ਆ ਕਲੰਪ ਨਾਲ ਹੀ।
ਨਹੀਂ, ਫਿਰ ਵਿੱਚੋਂ ਕੱਢ ਲੈਣਾ।
ਰੱਸੀ ਰੁੱਸੀ ਤਾਂ ਕਾਹਨੂੰ ਫੜਨੀ ਆ ਅੱਜ।
ਨਹੀਂ, ਉਹ ਤਾਰ ਫਿਰ ਉਹ ਭੈਣ ਦੇਣੀ ਜਿਹੜੀ ਵਿੱਚ ਆ ਨਾ।
ਥੋੜਾ ਸਿੱਟਿਆ ਤੇ ਹੈਗਾ।
ਉਹ ਸਿੱਟਿਆ ਸਿੱਟਿਆ।
ਟਾਇਰ ਜ਼ੋਰ ਤਾਂ ਹੀ ਦੱਬ ਉਹਦਾ।
ਆਵਾਂ ਪਾਵਾਂ ਇੱਕ ਹੋਰ ਹੈਂਡਲ ਉੱਧਰ।
ਪਾ ਲਾ।
ਮੈਂ ਜਿਹੜੇ ਕੰਮ ਆਇਆ, ਮੈਨੂੰ ਤਾਂ ਤੁਸੀਂ ਕਰਨ ਹੀ ਨਹੀਂ ਦਿੰਦੇ। ਚਾਚਾ ਵੀ ਕੱਪੜਿਆਂ ਤੋਂ ਬਾਹਰ ਹੋਇਆ ਫਿਰਦਾ ਸਾਡਾ।
ਆ ਫੜ ਲਾ ਪਾਇਪ, ਤਾਰ ਫੜ ਲਾ ਤੂੰ।
ਤਾਰ ਤਾਂ ਫੜੀ ਹੋਈ ਆ, ਉਹੀ ਨਹੀਂ ਜਰਦੇ ਮੈਨੂੰ ਤਾਂ।
ਮੈਂ ਤਾਂ ਫ੍ਰੀ ਹੋ ਜਾ।
ਮੈਂ ਕਿਹਾ ਜਮਾਂ ਫ੍ਰੀ ਆ, ਦਬਦਾ ਕਾਹਤੋਂ? ਮੇਰੇ ਹੁੰਦੇ ਤਾਰ ਕਿਵੇਂ ਵਗ ਜੂ?
ਐ ਗੱਲ ਇਹ ਚੋਰਾਂ ਨੇ
ਹਾਂ ਅੱਛਾ, ਦੋ ਚਾਰ ਪੱਤੇ ਸਿਗਨੇਚਰਾਂ ਕਰਕੇ ਸਾਰਾ ਦਿਨ ਖਰਾਬ ਕਰਾਤਾ।
ਪੰਜ ਬੰਦੇ ਮਰ ਗਏ ਅੱਜ ਤੜਕੇ ਦੇ।
ਭੁੱਖਣ ਭਾਣੇ ਬੈਠੇ ਆ ਤੇ ਦੇਖ ਲੈ।
ਪੰਜ ਜਾਣੇ ਸੀ ਤੜਕੇ ਦੇ ਅੱਜ।
ਦਮ ਲੈ ਲਓ ਕੋਈ ਨਾ।
ਨਾਲੇ ਤਾਂ 5000 ਰੁਪਏ ਲੱਗ ਗਏ, 6000।
ਪਾਣੀ ਦਿਓ ਚਾਚੇ ਨੂੰ ਗਲਾਸ ਭਰ ਕੇ।
ਪਾਣੀ ਦੇ ਵਿੱਚ।
ਉਹਨੇ ਭੈਣ ਨੇ ਸਾਰਾ 500 ਨਹੀਂ ਵੱਟਿਆ ਹੋਣਾ ਉਹਨਾਂ ਨੇ।
ਲਾਈਟ ਬੜੀ ਤਗੜੀ ਆ ਚਾਚੇ ਤੇਰੀ।
ਇਹਦਾ ਨਾ ਪਾਣੀ ਨਾ ਧਾਣੀ, ਇਹਦਾ ਬੰਦਾ ਹੈ ਨਹੀਂ ਬੰਦਾ ਅੱਜ ਸਾਡਾ ਕੰਮ ਦਾ।
ਆਹ ਇਹ ਬਿਮਾਰ ਹੋਇਆ ਚਾਚਾ
ਹੋਰ
ਪੰਜ ਪੰਜ ਜਾਣੇ ਤਾਂ ਅਸੀਂ ਤੜਕੇ ਦੇ ਫਿਰਦੇ ਆ ਬਾਈ, 2 5-6 ਹਜ਼ਾਰ ਦਾ ਨੁਕਸਾਨ ਕਰਤਾ ਉਹਨਾਂ ਨੇ।
ਇਹ ਆ।
500 ਵੱਟੇ ਹੋ, ਪਤਾ 600 ਵੱਟੇ ਹੋਦਾ ਵੀ ਤੁਸੀਂ
ਫੋਟੋ ਕੁੱਟਾ ਲੱਗਾ।
ਇੱਕ ਤਾਂ ਮੈਂ ਨਾਲ ਹੁੰਦੇ ਆ ਗਿਆ ਇਹਨਾਂ ਦੇ, ਕਦਰ ਨਹੀਂ ਕਰਦੇ ਬੰਦੇ ਦੀ ਵੀ ਹਾਂ ਬੰਦਾ ਗਰਮੀ ਚ ਆਇਆ ਵੀ ਚੱਲ ਭਾਈ ਕੰਮ ਕਰਾ ਲਓ।
ਮੈਨੂੰ ਸਵੇਰ ਦੀ ਗੱਡੀ ਹੁੰਦੀ ਉਹ ਪਨੀਰੀਆਂ ਬੋਲੀ ਜਾਂਦੀ।
ਅਸੀਂ ਆਂਡੇ ਨੇ ਬੈਠੇ ਆ।
ਕੰਮ ਦਾ ਲੈਣਾ ਆਉਂਦਾ ਹੀ ਨਹੀਂ ਇਹਨਾਂ ਨੂੰ।
ਉਹ ਮੱਛੀ ਨੇ ਕੁੜੀ ਮਾਰਤੀ ਹੈ ਨਾ।
ਆਉਣ ਦੇ ਆਉਂਦੇ ਮਾੜਾ ਜਿਹਾ।
ਹੈ
ਕਿਹਨੇ?
ਮੱਛੀ ਨੇ ਡਾਲਫਿਨ ਨੇ
ਕਿਹੜਾ ਮੱਛੀ? ਪਤਾ ਨਹੀਂ ਯਾਰ।
ਠੀਕ ਗਿਆ ਤੇ ਦੇਖ ਲੈ।
ਹਾਂਜੀ ਹਾਂ, ਟੈਗ ਗਿਆ ਜਮਾ ਓਕੇ।
ਬਹੁਤ ਤਗੜੀ ਖਬਰ ਆਈ ਆ।
ਚਲੋ ਛੱਡ ਦਿਓ।
ਖਾ ਲਈ ਹੋਵੇ
ਨੌ ਨੂੰ
ਨੰਬਰਦਾਰ ਸਾਹਿਬ ਥੋੜਾ ਉੱਚੀ ਬੋਲੇ, ਨੇੜੇ ਆ ਜਾਓ, ਬੜਾ ਵਧੀਆ।
ਪਿੰਡ ਭੁੰਦੜੀ ਦਾ।
ਨੰਬਰਦਾਰ ਸਾਹਿਬ ਪਿੰਡ ਪਹੁੰਚ।
ਪਿੰਡ ਭੂੰਦੜੀ ਦਾ ਨੰਬਰਦਾਰ ਆ।
ਹਾਂ ਜੀ ਹਾਂ।
ਆ ਪਾ ਕਿਤੇ ਲੱਗੇ।
ਓਏ ਖੜਾ ਟਰੈਕਟਰ ਦੇ ਟਾਇਰ ਮੂਹਰੇ। ਉਹ ਕੁੜੀ ਹੁੰਦੀ ਆ, ਮੰਨ ਲਓ ਟ੍ਰੇਨ ਐਡੀ ਕੁ ਪਾਲੀ ਸੀ, ਉਹ ਕੀ ਹੁੰਦਾ ਮੱਛੀ ਜੀ ਡਾਲਫਿਨ ਹੁੰਦੀ ਆ, ਉਹਨੂੰ ਟ੍ਰੇਨਿੰਗ ਦਿੰਦੀ ਸੀ, ਉਹਦੇ ਸ਼ੋਅ ਸ਼ਾਹ ਲਾਉਂਦੀ ਸੀ ਉਹਦੇ ਨਾਲ, ਮੰਨ ਲਾ ਤਾਂ ਕਹਿੰਦੇ ਸਟੰਟ ਹੀ ਕਰ ਦਿੰਦੀ ਆ।
ਡੋਲਫਿਨ। ਹਾਂਜੀ। ਅੱਛਾ। ਹਾਂ,
ਉਹ ਸਟੰਟ ਕਰਦੀ ਸੀ ਕੱਲ ਕਿਤੇ, ਉਹ ਖਾ ਗਈ ਉਹਨੀ।
ਵੱਡੀ ਸੀ ਪੂਰੀ ਬੇਲ ਮੱਛੀ।
ਬਾਹਲੀ ਵੱਡੀ ਹੋ ਗਈ। ਹਾਂ, ਵੱਡੀ ਮੱਛੀ ਹੋ ਗਈ ਸੀ।
ਬਹੁਤ।
ਉਹ ਕੁੜੀ ਨਹੀਂ ਖਾ ਗਈ।
ਤੈਨੂੰ ਇੱਕ ਗੱਲ ਹੋਰ ਦੱਸਦਾ ਮੈਂ, ਵੱਡੀ ਮੱਛੀ ਨਾ
ਪਤਾ ਮੈਨੂੰ ਕੀ ਬੋਲਿਆ।
ਛੋਟੀਆਂ ਮੱਛੀਆਂ ਨੂੰ ਖਾਈ ਜਾਂਦੀ ਹੈ।
ਛੋਟੀ ਮੱਛੀ ਨੂੰ ਹਮੇਸ਼ਾ ਖਾਊਗੀ।
ਇਹ ਤਾਂ ਮਗਰਮੱਛ ਨਹੀਂ ਮਿਲੇ।
ਗਰਮੀ ਬਹੁਤ ਆ ਚਾਚਾ, ਵੱਟ ਲੱਗਿਆ ਪੈਣਾ, ਮੀਂਹ ਨਹੀਂ ਆਇਆ ਪਰ।
ਗਰਮ ਮਜ਼ਾਕ ਆਏ ਤਾਂ ਸਾਲਾ ਮੈਨੂੰ ਤਾਂ ਗਿਆ ਤੂੰ ਤਾਂ ਬਣਿਆ
ਹੁਣ ਉਹਨੇ ਪੰਜ ਸੱਤ ਗਾਲਾਂ ਕੱਢੀਆਂ, ਮੈਂ ਤੈਨੂੰ
ਹੌਲੀ।
ਗਾਲ ਕਰਦੀ ਆ।
ਉਹ ਕਹਿੰਦੀ ਮੁੰਡਾ ਦਾ ਕੁਝ ਵੀ ਨਹੀਂ ਬਣਦਾ, ਜਿੰਨੀ ਅੱਗੇ ਵੱਢ ਕੇ ਮੈਂ ਕੱਢਿਆ।
ਚੱਲ ਚੱਲ ਚੱਲ।
ਉਹ ਮੈਂ ਉਹੀ ਗੱਲ ਕਰਦਾ ਸੀ, ਹੈਪੀ ਬਦਾਮਾਂ ਦਾ ਅਸਰ ਕਰਦਾ ਤੂੰ ਕਰਦਾ। ਪਹਿਲਾਂ ਉਧਰ ਜਾਣਗੇ ਫਿਰ ਉਹ ਖੋਲਣਗੇ। ਗਾਲ ਕੁੜੀ ਕਰਾਈ।
ਤੇ ਬਾਪ ਨੂੰ ਮਾਰਾ ਤੇ ਬਾਬਾ ਨਹੀਂ ਆਇਆ ਕਿਉਂ ਕਹਿੰਦਾ ਇਹਨੂੰ ਉਹਦੀ ਪਤਾ ਨਾ ਉਹਦੀ ਮਾਰਦੀ
ਖਾ ਕੇ ਰੋਟੀ ਏਸੀ ਚ ਪੈ ਜਾਂਦੇ ਆ, ਭੈਣਾ ਗਲਾ ਕੀ ਕਰੇ।
ਮੁੱਦਾ 15 ਦਿਨ ਹੋ ਗਏ, ਪਰ ਪਹਿਲਾਂ ਖੰਘ ਸੀ,
ਮੈਂ ਤਾਂ ਡੱਕਾ ਨਹੀਂ ਹੁੰਦਾ।
ਮਾ ਉਹ
ਵਧੀਆ ਹੋ ਗਈ ਵੀ।
ਉਹ ਤੁਹਾਡੀਆਂ ਪਨੀਰੀਆਂ ਖਾਧੀਆਂ ਹੋਈਆਂ ਨੇ।
ਤੂੰ ਗੰਗ ਨਹੀਂ, ਇੱਧਰ ਮਾੜਾ ਧਿਆਨ ਰੱਖ।
ਮੈਂ ਤਾਂ ਲੋਕ ਲਾ ਕੇ ਖੜਾ ਤੀ।
ਲੋਕ ਲਾ ਕੇ ਖੜਾਤਾ ਨਹੀਂ, ਗਲੀਆਂ ਸਹੀ ਕਰਾ, ਜ਼ਿੰਮੇਵਾਰੀ ਤੇਰੀ ਆ।
ਮੈਂ ਪਾ ਦੂਜੀ ਵਾਰੀ
ਚੱਕ ਮਾੜਾ ਜਿਹਾ ਚੱਕ ਬਸ ਇੱਥੇ ਪਾਓ ਨਾਟ,
ਹਾਂ, ਲੋਕ ਲਾ ਕੇ ਖੜ ਕੇ ਨਹੀਂ ਉਹ ਹੁੰਦਾ ਸਰਦਾ।
ਹਾਂ, ਅੜ ਗਿਆ ਲੋਕ ਲਾ ਕੇ।
ਨਾਟ ਪਾਓ।
ਲੋਕ ਲਾ ਕੇ ਖੜ ਗਿਆ ਅੱਗੇ
ਇਹ ਅੱਜ ਮੇਰੇ ਤੇ ਲੱਗੀ ਜਾਂਦੇ ਆ ਸਵੇਰ ਦੇ।
ਲੱਗੀ ਜਾਂਦੇ, ਤੂੰ ਧੱਕਾ ਨਹੀਂ ਤੋੜਦਾ।
ਕੰਮ ਹੀ ਲੱਗਣ ਵਾਲੇ ਨੇ ਬਹੁਤ ਭੈਣ ਦੇ ਨੇ ਅਣਖੇ ਕੰਮ ਹੁੰਦੇ ਨੇ।
ਇੱਕ ਲੈ ਤੀਜੇ ਦੀ ਕਸਰ ਰਹਿੰਦੀ ਸੀ, ਉਹ ਵੀ ਆ ਗਿਆ। ਤਿੰਨੇ
ਮਾੜਾ ਹੋਰ ਕਰੀ, ਮਾੜਾ ਜਿਹਾ ਗਾਸੀ, ਮਾੜਾ ਜਿਹਾ।
ਜੱਗ ਨੂੰ ਜੱਗ ਹੀ ਟੱਕਰਿਆ ਹੈ।
ਦੋ ਮੋਬਾਈਲ ਚੱਕੀ ਫਿਰਦੇ ਨੇ, ਇੱਕ ਦਾ ਚਾਨਣ ਥੋੜਾਗਾ।
ਓਏ ਆਹ ਕੀ ਅੜ ਗਿਆ ਇੱਕ
ਉਹ ਮੈਂ ਤਾਂ ਉਹ ਕਰਿਆ ਵਿਆ ਇੱਕ।
ਉਹਨੂੰ ਪੈ ਫੋਨ ਨੂੰ ਬੰਦ ਕਰ।
ਉਹ ਚਾਚਾ ਮੈਂ ਵੀਡੀਓ ਪਾਉਣੀ ਆ ਯਾਰ।
ਇੱਕ ਨਾਟਕ ਕੁਛ ਆ
ਅਸੀਂ ਆ ਥੋੜਾ ਨਾਲ ਲਾਇਆ।
ਤੈਨੂੰ ਘੁਮਾਉਣਾ ਯਾਰ।
ਲਾਇਆ ਯਾਰ।
ਇਧਰ ਤਾਂ ਦਾ ਜ਼ੋਰ ਲਵਾਈ ਜਾਂਦਾ ਫੁੱਲ।
ਹੈਪੀ, ਇਹ ਤੋਂ ਮੋਬਾਈਲ ਫੜੀ।
ਕਿਉਂ?
ਹਾਂ, ਇਹ ਤੋਂ ਮੋਬਾਈਲ ਫੜੀ ਮਾੜਾ ਜਿਹਾ।
ਅੱਛਾ,
ਬਲੌਗਾਂ ਨੇ ਪੱਟ ਤੇ ਇੱਥੇ।
ਗੁੱਸਾ ਕਰਨਾ ਕਿਹੜਾ ਛੇਤੀ ਪੈ ਜਾਣਗੇ।
ਕਿੱਥੇ ਆ ਉਹ ਨਾ ਦੂਜੇ ਹੋਰ ਕਿੱਥੇ ਹੋਰ ਨਾਲ।
ਓਏ ਗੁੱਸਾ ਨਹੀਂ, ਫਿਰ ਇੱਧਰਲੇ ਪਾਸੇ ਵੀ ਦੇਖੋ ਨਾ। ਕੁਛ ਨਹੀਂ ਹੈਗੇ ਜਵਾਕ, ਬਸ ਮੈਂ ਦੇਖ।
ਦੇਖ ਲਿਆ ਇਹਨਾਂ ਦਾ ਤੇ ਯਾਰ, ਇਹਦਾ ਗੱਲਾਂ ਦਾ ਜਵਾਬ
ਇੱਥੇ ਤਾਂ ਹੀ ਬੋਲਣ ਦਿੰਦੇ।
ਉਹ ਜਵਾਕ ਦਾ ਜਵਾਕ ਹੀ ਹੁੰਦੇ ਨੇ।
ਨਾਟਕ ਉਹਦੇ ਕਹਿਣ ਵਾਂਗੂ ਭੈਣ ਇੱਧਰ ਹੀ
ਫਿਰ
ਤੂੰ ਜਾ ਤਾਂ
ਨਾ।
ਸਾਨੂੰ ਜਵਾਕ ਕੌਣ ਕਹੇ ਜੇ ਅਸੀਂ ਸਿਆਣੇ ਹੋ ਗਏ।
ਤੂੰ ਤਾਂ ਨਿਆਣਾ ਵੀ ਤੇਰੇ ਵੀ ਖਾਸੇ ਕਾਰੇ ਹੋਏ ਆ।
ਉਹ ਫਿਰ ਤੁਹਾਨੂੰ ਕਹਿਣੇ ਆ, ਸਾਨੂੰ ਤਾਂ ਕੋਈ ਸਮਝਾਉਣ ਵਾਲਾ ਵੀ ਨਹੀਂ ਭੈਣ ਦਾ
ਤੂੰ ਵੀ ਖਾਸ ਹੈ ਤੂੰ ਵੀ।
ਹੋ ਪਿਆ ਇੱਕ ਤਾਂ
ਯਾਰ।
ਲੈ ਤੁਹਾਨੂੰ ਸਮਝਾਉਂਦੇ ਨੇ, ਤੁਸੀਂ ਹੋਰ ਜਾਣੂ ਹੋਏ ਨੇ।
ਹੋ ਪਿਆ ਚੱਕ।
ਕਿਹੜਾ ਉਹ ਨਹੀਂ ਹੈਗਾ ਯਾਰ।
ਹੁਣ ਤੇ ਖੋਲੇ ਨਹੀਂ ਹੈਗੇ ਤਾਂ।
ਫਿਰ ਤੁਸੀਂ ਸਾਂਭ ਕੇ ਰੱਖਣੇ ਸੀ ਨਾਟਕ ਥੇੜ ਤੇ।
ਦੋ ਤਾਂ ਫਿਰ ਉਹਦੇ ਤੇ ਤਾਂ ਹੀ ਨੇਗੇ, ਦੋ
ਆਈਦੇ ਤਾਂ ਨਹੀਂ।
ਹਾਂ, ਉਹ ਬਾਤ ਠੀਕ ਤੇ
ਤਾਂ ਉਹਦੇ ਨੇ।
ਇਹਦੇ ਅੱਡ ਸੀ ਚਾਰ।
ਫਿਰ ਉਹ ਤੇ ਆਹੀ ਤਾਂ ਨਹੀਂ ਪਾਤੇ ਤੁਸੀਂ ਤਾਂ ਨਵੇਂ ਪੁਰਾਣੇ ਆ ਤੀਵੀਂ
ਕਸਿਆ ਤੈਂ ਆ ਚਾ
ਚਲੋ ਤਾਂ ਆ ਜਾਣਗੇ ਇੱਥੇ ਵੱਡੇ ਪਾ ਦੇ ਭੋਰਾ।
ਇਹ ਨਹੀਂ ਕਸੇ, ਇਹਦਾ ਦੂਜੇ ਪਾ ਦੇ ਕੁਛ ਨਹੀਂ ਹੁੰਦਾ ਫਿਰ ਆਹੀ।
ਇਹਨੇ ਵੀ ਡਬਲ ਚਾੜਤਾ, ਪਹਿਲਾਂ ਵੀ ਸੀ ਉੱਪਰ ਵੀ ਹੋਰ ਚਾੜਤਾ।
ਕਿੱਥੇ
ਉਹ
ਓਏ ਖੋਲੋ ਯਾਰ
ਉਹ ਜੈਨ ਕਰ ਕੀ ਨਟ ਛੋਟੇ ਹੋਏ ਪਏ ਨੇ,
ਜੈਨ ਤਾਂ ਇੱਕ ਕੀ ਹੋ ਗਿਆ?
ਤਾਂ ਹੀ ਨਹੀਂ ਪੈ ਰਿਹਾ ਫਿਰ ਨੂੰ ਦੋ ਜਾਣ ਬਾਅਦ ਇਦੋਂ ਉੱਪਰਲਾ ਸੀ ਜਾਣ
ਤੇ ਮੈਂ ਤਾਂ ਧਰਤੇ ਫਿਰ।
ਉਹ ਰਾਮਣੇ ਬੋਲਣ ਵਾਲੀ ਗੱਲ ਜਿਹੜੀ ਕੋਈ ਕੰਮ ਆ ਉਹਦੇ ਕੰਨੀ ਧਿਆਨ ਰੱਖੋ।
ਫਿਰ।
ਤੁਹਾਡੇ ਪਤਾ ਗੱਲ ਕੀ ਆ, ਆਪਾਂ ਨਾ ਇੱਥੋਂ ਲੜ ਕੇ ਨਾ ਉੱਠੀਏ।
ਫੇਰ ਤੁਸੀਂ ਫੇਰ ਤੁਸੀਂ ਵੱਟ
ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ।
ਫਿਰ ਤੁਸੀਂ ਵੱਟ ਕਰਦੇ।
ਬਾਬਿਓ ਕੱਲ ਹੋ ਗਿਆ ਸੀ ਹਨੇਰਾ ਬਹੁਤ ਜ਼ਿਆਦਾ, ਤੁਸੀਂ ਦੇਖਿਆ ਹੀ ਆ ਵਲੌਗ ਦੇ ਵਿੱਚ ਆਪਣੇ 'ਚ। ਪਰ ਆਪਾਂ ਪੱਕਾ ਕੰਮ ਕਰਤਾ, ਰਾਤ ਮੀਂਹ ਵੀ ਆ ਗਿਆ ਸੀ, ਗਿੱਲਾ ਗੁੱਲਾ ਤਾਂ ਹੋ ਗਿਆ, ਪਰ ਆਪਾਂ ਥੱਲੇ ਦੱਬ ਕੇ ਹੁਣ ਐਨ ਸਿਰਾ ਕਰਤਾ ਜਮਾਂ। ਹੁਣ ਨਹੀਂ ਕੋਈ ਮਾਈ ਦਾ ਲਾਲ ਪੱਟ ਸਕਦਾ ਇਹਨੂੰ। ਪਰ ਜੇ ਹੁਣ ਵੀ ਪੱਟ ਕੇ ਲੈ ਗਿਆ ਫਿਰ ਤਾਂ ਭਾਈ ਅਸੀਂ ਦੇਖਾਂਗੇ ਫਿਰ ਕੀ ਕਰਾਂਗੇ। ਪਰ ਵੈਸੇ ਤਾਂ ਪੱਕਾ ਕੰਮ ਹੋ ਚੁੱਕਿਆ ਆਲਰੇਡੀ, ਸਾਰਾ ਕੁਝ ਸੈੱਟ ਆ। ਕੱਲ੍ਹ ਹਨੇਰਾ ਬਹੁਤ ਹੋ ਗਿਆ, ਸਾਰਾ ਦਿਨ ਹੀ ਲੱਗ ਗਿਆ। ਇੱਥੇ ਪਾਈਪ ਸੀਗਾ ਵਾਈਟ ਜਿਹਾ, ਉਹ ਟੁੱਟ ਗਿਆ ਪਹਿਲਾਂ, ਸਾਡਾ ਸਾਕਟ ਜਿਹਾ ਲਾਇਆ ਵਾ ਸੀ ਉੱਤੇ। ਬਹੁਤ ਜ਼ਿਆਦਾ ਪਰੇਸ਼ਾਨੀਆਂ ਆਈਆਂ, ਗੇੜੀ ਸਾਡੀ ਡਿੱਗ ਪਿਆ ਕਰੇ ਥੱਲੇ ਨੂੰ ਬਹੁਤ ਜ਼ੋਰ ਦੀ। ਅਤੇ ਹੁਣ ਬਸ ਅੱਜ ਮਾਹੌਲ ਪਾਣੀ ਓਕੇ ਆ ਪੂਰਾ।
ਬੋਲਾਂ।
ਲਓ ਵੀ ਮੰਜਾ ਲਿਆਂਦਾ ਦੋਸਤੋ ਨਵਾਂ। ਹਾਂਜੀ,
ਮੁੰਡਾ ਜੌਂਡੀਅਰ ਦਾ ਫੈਨ ਆ ਵਾ। ਹਾਂ, ਇਹ ਕਹਿੰਦਾ ਹਾਂ
ਇਹ
ਵੀ ਹਰੇ ਰੰਗ ਦੀ ਲਿਆਉਣਾ ਮੰਜਾ ਆਪਾਂ।
ਹਰੇ ਰੰਗ ਦੀ ਲਿਆਉਣਾ
ਹਾਂ ਹਾਂ, ਤਾਂ ਹੀ ਹਰਾ ਲਿਆਉਂਦਾ ਆਪਾਂ।
ਅੱਛਾ ਤਾਂ ਹੀ ਹਰਾ ਲਿਆਂਦਾ ਹੈ, ਕੱਟ ਦੇ ਇਹਨੂੰ।
ਹੂੰ।
ਆਈ ਆ। ਫਿਰ ਕਹਿੰਦਾ
ਅੱਛਾ ਫਿਰ ਜੌਂਡੀਅਰ ਦਾ ਫੈਨ ਆ, ਠੀਕ ਹੈ।
ਮੌਸਮ ਕਹਿੰਦਾ ਠੰਡਾ।
ਪਹਿਲਾਂ ਵਾਲਾ ਆਪਣਾ ਮੰਜਾ ਖਰਾਬ ਹੋ ਗਿਆ ਸੀਗਾ।
ਬਾਹਲੇ ਦਿਨਾਂ ਬਾਅਦ ਆਇਆ ਰਿਹਾ ਬਲੌਗ ਦੇ ਵਿੱਚ, ਤੇਰੀ ਡਿਮਾਂਡ ਬਾਹਲੀ ਸੀ ਬਲੌਗ।
ਹਾਂ, ਪਹਿਲਾਂ ਵਾਲਾ ਮੰਜਾ ਖਰਾਬ ਹੋ ਗਿਆ ਸੀ, ਆਪਾਂ ਨਵਾਂ ਲਿਆਂਦਾ ਵੀ ਹਰੇ ਰੰਗ ਦਾ ਮੰਜਾ ਲਈਏ।
ਨਹੀਂ ਮੰਜਾ ਤਾਂ ਠੀਕ ਆ, ਪਹਿਲਾਂ ਉਹ ਸੀਗਾ ਤਖਤ ਪੋਸ਼ ਸੀਗਾ, ਤਖਤ ਪੋਸ਼ ਚੱਕਣਾ ਕਰਨਾ ਜਾਂ ਔਖਾ ਥੋੜ੍ਹਾ, ਤਾਂ ਕਰਕੇ ਫਿਰ ਇਹ ਫੈਸਲਾ ਲਿਆ ਗਿਆ ਹੈ।
ਲੋਹਾ ਕਤਰ ਤੋਂ ਲੋਹਾ ਕਤਰ ਤੋਂ ਇਹਦੀ ਡਿਮਾਂਡ ਆ ਰਹੀ ਆ, ਲੋਹੇ ਕਤਰ ਤੋਂ।
ਅੱਛਾ
ਹਾਂ,
ਇੱਕ ਤਾਂ ਬੋਹਾ ਕਤਰ ਹੁੰਦਾ, ਇੱਕ ਲੋਹਾ ਕਤਰ ਆ, ਉੱਥੋਂ ਆ
ਦੋਹਾ ਕਤਲ ਹੁੰਦਾ ਵੈਸੇ ਤਾਂ, ਨਾ ਬੋਹਾ ਹੁੰਦਾ ਨਾ ਲੋਹਾ ਹੁੰਦਾ
ਦੋਹਾ। ਚੱਲ ਇਹਦੀ ਲੋਹੇ ਕਤਰ ਤੋਂ ਆ ਰਹੀ ਹੈ ਜੀ।
ਇਹਦੀ।
ਹਾਂ,
ਕਤਰ ਤੋਂ
ਹਾਂ ਕਿਆ ਬਾਤ।
ਹੁਣ ਗਿੱਲ ਸਾਹਿਬ ਦਾ ਫੋਨ ਆ ਗਿਆ। ਹੂੰ।
ਲਓ ਵੀ ਦੋਸਤੋ ਆਹ ਦੇਖੋ ਸਾਫ ਸਫਾਈ ਆਪਾਂ ਕਰਾਤੀ, ਫਸਲਾਂ ਵੀ ਆ ਰਹੀਆਂ ਨੇ ਪਹਿਲਾਂ ਪਾਉਂਦੀਆਂ ਪਿੱਛੇ ਪਿੱਛੇ।
ਪਹਿਲੇ ਪਾਸੇ ਆਪਣੇ ਬੰਦੇ ਹੀ
ਜੀਰੀ ਦਾ ਸਿੱਧੂ ਸਾਹਿਬ ਐਤਕੀ ਐਂ ਕਹਿੰਦੀ ਆ ਵੀ
ਹਾਲੈਂਡ 7 ਦੀ ਲੈ ਲੈਣਾ ਵਾ।
36 ਦੀ ਲੈ ਲਾ ਕਹਿੰਦੀ, ਲਾਈਟਾਂ ਮਾਰਦੀ ਆਉਂਦੀ ਆ ਦੇਖ ਲੈ।
ਆਪਾਂ ਇਹ 50 75 ਲਿਆਉਣਾ ਜੌਂਡੀਅਰ। ਹਾਲੈਂਡ ਦਾ ਆਪਣੇ ਕੋਲ ਹੈਗਾ 855 ਵੀ ਹੈਗਾ।
ਬਸ ਠੀਕ ਹੈ। ਹਾਂ ਹੋਰ ਲਿਆਈਏ ਵੱਡਾ ਇਦੋਂ, ਵਰਕ ਮਾਸਟਰ ਲਿਆਈਏ।
50 75 ਲਈ ਜੌਂਡੀਅਰ ਹਾਲੈਂਡ।
ਹਾਂ
ਚੋਰਾਂ ਦੀ ਗਲਤ ਗੱਲ ਆ ਮੈਂ ਵੀ ਜਮਾਂ ਹੀ ਕੱਚਾ ਕੰਮ ਹੀ ਕਰ ਉਹਨਾਂ, 200-300 ਦੀ ਵਿਕੀ ਵਿਚਾਰਿਆਂ ਦੀ ਸਾਰੀ।
ਚੋਰਾਂ ਨੇ ਤਾਂ ਬਾਹਲਾ ਜਲੂਸ ਕੱਢਿਆ ਯਾਰ, ਬਹੁਤ ਗਲਤ ਕੰਮ ਕੀਤਾ।
ਆਪਣਾ ਲੱਗ ਗਿਆ 3000 ਰੁਪਏ ਦੇ ਲਾ।
3000 ਲੱਗਿਆ, ਪੰਜ ਜਾਣੇ ਸਾਰਾ ਦਿਨ ਲੱਗੇ।
ਪੰਜ ਲੱਖ।
ਰਾਤ ਨੂੰ ਆਪਾਂ ਨੂੰ ਉਦੋਂ 9:30 10:30 ਵੱਜ ਗਏ ਰਾਤ ਨੂੰ ਕੱਲ ਸਾਨੂੰ, ਇੰਨਾ ਟਾਈਮ ਲੱਗ ਗਿਆ।
10.5, 10.5। ਹੋਰ ਬਾਹਲਾ ਖੱਜਲ ਖੁਆਰ ਹੋਏ ਉਦੋਂ ਦਾ, ਟੁੱਟ ਗਿਆ ਪੈਪ ਜਾਂ ਕਿੰਨੇ ਵਾਰ ਦਾ।
ਹੋਰ ਯਾਰ
ਹਾਂ, ਤਾਰ ਨਿਕਲ ਗਈ ਅੱਜ ਆਪਣੀ ਹੈ ਨਾ।
ਫਿਰ ਪੈਪ ਚਿਪਕ ਗਿਆ, ਉਹ ਬਦਲਿਆ ਨਵਾਂ।
ਗੇੜੀ ਨੇ ਬਹੁਤ ਖਰਾਬ ਕੀਤਾ ਉਦੋਂ ਕੰਮ।
ਜੰਦਲ ਦਾ ਲਿਆਂਦਾ ਫਿਰ ਅਸੀਂ, ਜੰਦਲ ਇੱਟ ਵਰਗੀ, ਕਿਆ ਕਹਿੰਦਾ।
ਗੱਲ ਕੁੜੀ ਦੀ ਪੱਕੀ ਜਿੰਦਲ ਇੱਟ ਵਰਗੀ,
ਪੱਕੀ ਹਾਂ। ਇਹ ਜੰਦਲ ਪੈਪ, ਜੰਦਲ ਦਾ ਪੈਪ ਆਇਆ ਆਪਣਾ।
ਜਿੰਦਲ ਦੇ ਇੱਟ ਵਰਗੀ।
ਇਹ ਜਿੰਦਲ ਦਾ ਪੈਪ ਪਾਇਆ ਆਪਣਾ।
ਚੱਲੇ ਬੱਠੇ ਇੱਟ ਵਰਗੀ।
4500 ਦਾ ਪੈਪ ਆਇਆ, ਪਤਾ ਨਹੀਂ 4700 ਦਾ, ਪਹਿਲਾਂ ਵਾਲਾ 4200 ਦਾ ਜੀ।
ਖਰਚਾ ਤਾਂ ਬਹੁਤ ਹੋਇਆ
ਖਰਚਾ ਨਾ ਪੁੱਛੋ ਜੀ,
ਮੈਂ ਦੇਖਿਆ ਸੀ ਉਹਦੇ
ਖਰਚਾ,
ਖਰਚਾ ਤਾਂ ਹਲੇ ਹੋ ਹੀ ਜਾਂਦਾ ਜੀ।
ਮੈਂ ਦੇਖਿਆ ਸੀ ਉਹਦੇ ਮੈਂ
ਹਾਂ ਨੁਕਸਾਨ ਤਾਂ ਹਾਲੇ ਚੱਲੀ ਜਾਂਦਾ।
ਜਿਹੜਾ ਕਹਿੰਦਾ ਆਉਂਦਾ ਮੁੱਠੀ ਭਰ ਕੇ ਰੋੜਿਆਂ ਦੀ ਚੱਕ ਲੈਂਦਾ।
ਲੈ
ਪਤਾ ਤੈਨੂੰ ਇਹ ਗੱਲ ਬਾਰੇ?
ਬਾਣੀ ਵਾਲੀ ਗੱਲ।
ਮੈਂ ਦੇਖਿਆ ਸੀਗਾ।
ਅੱਛਾ, ਤੇ ਬਸ ਫਿਰ ਠੀਕ ਆ ਦੋਸਤੋ, ਆਪਣਾ ਹੋ ਗਿਆ Motor ਦਾ ਕੰਮ ਫਤਿਹ, ਦੇਖ ਹੀ ਲਿਆ ਤੁਸੀਂ।
ਬਸ ਲਾਈਟ ਆ ਜੂਗੀ, ਚਲਾ ਦਾਂਗੇ।
ਲਾਈਟ ਆਊਗੀ ਹੁਣ 12:30 ਵਜੇ ਆਪਾਂ ਚਲਾ ਦੇਣੀ ਆ। ਹੁਣ ਵੱਜੇ ਨੇ 11 ਤੇ ਸ਼ਾਮ ਨੂੰ ਤੁਹਾਨੂੰ ਬਲੌਗ ਮਿਲ ਜਾਣਾ 6 ਵਜੇ ਇਹ।
ਸਬਸਕ੍ਰਾਈਬ ਕਰੋ,
ਸੋ ਦੋਸਤੋ ਅੱਜ ਦੀ ਵੀਡੀਓ ਦੇ ਵਿੱਚ ਬਸ ਇੰਨਾ ਹੀ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਜੇ ਚੈਨਲ ਤੇ ਤੁਸੀਂ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ,
ਸਬਸਕ੍ਰਾਈਬ ਕਰੋ, ਕਮੈਂਟ ਕਰੋ, ਸ਼ੇਅਰ ਕਰੋ ਤੇ ਸਾਨੂੰ ਕੋਈ ਕਮੀ ਪੇਸ਼ੀ ਹੁੰਦੀ ਹੈ ਤਾਂ ਦੱਸੋ ਜ਼ਰੂਰ।
ਜ਼ਰੂਰ ਦੱਸੋ ਹਨਾ।
ਹਾਂ।
ਤੇ ਬਾਕੀ ਮਿਲਦੇ ਆ ਫਿਰ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ।
ਕਮੈਂਟਾਂ 'ਚ ਦੱਸੋ। ਅਗਲੀ ਵੀਡੀਓ ਆਪਾਂ ਟਰੈਕਟਰ ਲੈ ਕੇ ਆਉਣਾ ਨਵਾਂ, ਉਹ ਦਿਖਾਵਾਂਗੇ ਇਹਨਾਂ ਨੂੰ ਕਿ ਸਸਪੈਂਸ ਰੱਖਣਾ।
ਨਹੀਂ ਕੋਈ ਨਹੀਂ, ਪਾ ਦਾਂਗੇ ਵਿੱਚ। ਚਲੋ ਓਕੇ ਦੋਸਤੋ, ਫਿਰ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ, ਰੱਬ ਰਾਖਾ।